ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ IT trade ਦੀਆਂ ਐਡਮਿਸ਼ਨ ਚੱਲ ਰਹੀਆਂ ਨੇ, ਤਾਂ ਭਾਰਤ ਸਰਕਾਰ ਦੇ ਵੱਲੋਂ Reserve category ਦੇ ਸਟੂਡੈਂਟਸ ਦੇ ਲਈ ਐਡਮਿਸ਼ਨ ਓਪਨ ਕਰ ਦਿੱਤੀਆਂ ਗਈਆਂ ਨੇ। ਹੁਣ ਉਹ ਬੱਚੇ ਬਹੁਤ ਹੀ ਘੱਟ ਖਰਚ ਤੇ IT trade ਦੇ ਕੋਰਸ ਕਰ ਸਕਦੇ ਨੇ। ਸੋ ਭਾਰਤ ਸਰਕਾਰ ਦੇ ਵੱਲੋਂ ਜਿਹੜੇ ਵੱਖ-ਵੱਖ ਅਦਾਰਿਆਂ ਦੇ ਵਿੱਚ ਵਿੱਚ Reserve category ਦੇ ਲੜਕੇ ਤੇ ਲੜਕੀਆਂ ਦੇ ਲਈ ਦਾਖਲਾ ਖੋਲ੍ਹ ਦਿੱਤਾ ਗਿਆ ਹੈ। ਸੋ ਜਿਹੜੇ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਸ ਮੌਕੇ ਦਾ ਫਾਇਦਾ ਉਠਾ ਸਕਦੇ ਨੇ ਅਤੇ ਬਹੁਤ ਹੀ ਘੱਟ ਖਰਚੇ ਦੇ ਵਿੱਚ ਆਪਣੀ IT complete ਕਰ ਸਕਦੇ ਨੇ। ਐਡਮਿਸ਼ਨ ਚੱਲ ਰਹੀਆਂ ਨੇ ਜੂਨ, ਜੁਲਾਈ ਅਤੇ ਅਗਸਤ ਦੇ ਵਿੱਚ। ਜਿਹੜੇ ਬੱਚੇ IT trade the course ਕਰਨਾ ਚਾਹੁੰਦੇ ਨੇ, Reserve category ਦੇ ਬੱਚੇ, ਉਹਨਾਂ ਨੂੰ ਸਰਕਾਰ ਦੇ ਤਰਫੋਂ ਫੀਸਾਂ ਬਹੁਤ ਘੱਟ ਨੇਗੀਆਂ ਉਹਨਾਂ ਦੀਆਂ, ਤੇ ਸੋ ਤੁਸੀਂ ਜਲਦ ਤੋਂ ਜਲਦ ਫੋਨ ਕਰਕੇ ਆਪਣੀ ਸੀਟ ਬੁੱਕ ਕਰ ਸਕਦੇ ਹੋ। ਅਤੇ ਜ਼ਿਆਦਾ ਡਿਟੇਲ ਦੇ ਵਿੱਚ ਅਗਰ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ, ਜਾਂ ਫਿਰ ਸਾਡੇ ਇੱਥੇ ਟੋਇਟਾ ਕਾਰ ਏਜੰਸੀ ਦੇ ਨਾਲ ਆਪਣਾ ਇੰਸਟੀਚਿਊਟ ਹੈ ਫੋਕਲ ਪੁਆਇੰਟ ਦੇ ਵਿੱਚ ਸੀ ਇੱਕ ਸੌ ਚੁਹੱਤਰ, ਉੱਥੇ ਆ ਕੇ ਤੁਸੀਂ ਸਾਡੇ ਆਫਿਸ ਵਿੱਚ ਸਾਨੂੰ ਮਿਲ ਸਕਦੇ ਹੋ ਤੇ ਜ਼ਿਆਦਾ ਡਿਟੇਲ ਦੇ ਵਿੱਚ ਜਾਣਕਾਰੀ ਵੀ ਲੈ ਸਕਦੇ ਹੋ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਉਹਨਾਂ ਕੈਂਡੀਡੇਟ ਤੱਕ ਜ਼ਰੂਰ ਪਹੁੰਚੇ ਜਿਹੜੇ ਕੈਂਡੀਡੇਟ Reserve category ਨਾਲ ਸੰਬੰਧ ਰੱਖਦੇ ਨੇ ਅਤੇ ਐਡਮਿਸ਼ਨ ਲੈਣਾ ਚਾਹੁੰਦੇ ਨੇ। Thank you.